ਕੀਮਤੀ ਨਗੀਨੇ ਜੋ ਸੰਭਾਲੇ ਹੋਏ ਸੀ, ਦੁੱਧ ਮੱਖਣਾ ਦੇ ਨਾਲ ਪਾਲੇ ਹੋਏ ਸੀ। ਕੀਮਤੀ ਨਗੀਨੇ ਜੋ ਸੰਭਾਲੇ ਹੋਏ ਸੀ, ਦੁੱਧ ਮੱਖਣਾ ਦੇ ਨਾਲ ਪਾਲੇ ਹੋਏ ਸੀ। ਹੋ ਗਏ ਕਿਹੜੀ ਦੁਨੀਆ 'ਚ ਲੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਹੋ ਗਏ ਕਿਹੜੀ ਦੁਨੀਆ 'ਚ ਲੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਮੈਲੀ ਅੱਖ ਨਾਲ ਧੀਆਂ ਭੈਣਾਂ ਦੇਖਦੇ, ਮਾਵਾਂ ਦਾਦੀਆਂ ਨੂੰ ਨਾ ਮੱਥੇ ਟੇਕਦੇ। ਮੈਲੀ ਅੱਖ ਨਾਲ ਧੀਆਂ ਭੈਣਾਂ ਦੇਖਦੇ, ਮਾਵਾਂ ਦਾਦੀਆਂ ਨੂੰ ਨਾ ਮੱਥੇ ਟੇਕਦੇ। ਚਰਿੱਤਰ ਤੋਂ ਹੋ ਗਏ ਹੁਣ ਹੀਣ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਚਰਿੱਤਰ ਤੋਂ ਹੋ ਗਏ ਹੁਣ ਹੀਣ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਬਾਪੂ ਅੱਧੀ ਰਾਤ ਖੇਤ ਫਿਰੇ ਠਰਦਾ, ਕਸੇ ਲੀੜੇ ਪਾ ਕੇ ਗੁਜ਼ਾਰੇ ਕਰਦਾ। ਬਾਪੂ ਅੱਧੀ ਰਾਤ ਖੇਤ ਫਿਰੇ ਠਰਦਾ, ਕਸੇ ਲੀੜੇ ਪਾ ਕੇ ਗੁਜ਼ਾਰੇ ਕਰਦਾ। ਨਿਤ ਨਵੀਂ ਬਦਲੇ ਜੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਨਿਤ ਨਵੀਂ ਬਦਲੇ ਜੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਚਿੱਟਾ ਸਮੈਕ ਤੇ ਅਫੀਮ ਛਕਦੇ, ਹੱਥਾਂ ਵਿੱਚ ਮਹਿੰਗੇ ਨੇ ਮੋਬਾਈਲ ਰੱਖਦੇ। ਚਿੱਟਾ ਸਮੈਕ ਤੇ ਅਫੀਮ ਛਕਦੇ, ਹੱਥਾਂ ਵਿੱਚ ਮਹਿੰਗੇ ਨੇ ਮੋਬਾਈਲ ਰੱਖਦੇ। ਕਰਦੇ ਨੇ ਜੁਰਮ ਸੰਗੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਕਰਦੇ ਨੇ ਜੁਰਮ ਸੰਗੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ।
ਡੱਕਾ ਤੋੜ ਕੇ ਨਾ ਸਾਰਾ ਦਿਨ ਦੂਰਾ ਕਰਨਾ, ਸ਼ੌਂਕ ਨਵਾਬਾਂ ਵਾਲਾ ਪੂਰਾ ਕਰਨਾ। ਡੱਕਾ ਤੋੜ ਕੇ ਨਾ ਸਾਰਾ ਦਿਨ ਦੂਰਾ ਕਰਨਾ, ਸ਼ੌਂਕ ਨਵਾਬਾਂ ਵਾਲਾ ਪੂਰਾ ਕਰਨਾ। ਠੇਕੇ ਉੱਤੇ ਦੇ ਦਿੰਦੇ ਜ਼ਮੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਠੇਕੇ ਉੱਤੇ ਦੇ ਦਿੰਦੇ ਜ਼ਮੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਪਰਵਾਸੀਆਂ ਨੂੰ ਸਾਂਭ ਤੇ ਔਜ਼ਾਰ ਸੰਦ ਵੇ, ਦੁੱਧ ਮੱਖਣਾ ਨੂੰ ਛੱਡ ਗੀਜੇ ਖਾਣ ਗੰਦ ਵੇ। ਪਰਵਾਸੀਆਂ ਨੂੰ ਸਾਂਭ ਤੇ ਔਜ਼ਾਰ ਸੰਦ ਵੇ, ਦੁੱਧ ਮੱਖਣਾ ਨੂੰ ਛੱਡ ਗੀਜੇ ਖਾਣ ਗੰਦ ਵੇ। ਇਹੋ ਬਣ ਗਈ ਏ ਰੋਜ਼ ਦੀ ਰੂਟੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਇਹੋ ਬਣ ਗਈ ਏ ਰੋਜ਼ ਦੀ ਰੂਟੀਨ ਗੱਭਰੂ, ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ। ਨਸ਼ਿਆਂ ਨੇ ਪੱਟ ਤੇ ਸ਼ੌਕੀਨ ਗੱਭਰੂ।